ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕੈਨੇਡਾ ਦੇ ਨਵੇਂ ਇਮੀਗ੍ਰੇਸ਼ਨ ਨਿਯਮਾਂ ਦੀ ਸੱਚਾਈ, ਇੱਕ ਨਵਾਂ ਰਾਹ ਜੋ ਨਿਰਮਾਣ ਕਰਮਚਾਰੀਆਂ ਲਈ ਖੁੱਲ੍ਹਿਆ, ਪਰ ਦੂਜੇ ਮਹੱਤਵਪੂਰਨ ਸੈਕਟਰ ਜਿਵੇਂ ਦੇਖਭਾਲ ਕਰਨ ਵਾਲੇ ਅਤੇ ਖੇਤੀਬਾੜੀ ਮਜ਼ਦੂਰ ਅਜੇ ਵੀ ਅਸਮੰਜਸ ਵਿੱਚ। ਸਰਕਾਰ ਨੇ ਚੋਣਾਂ ਤੋਂ ਪਹਿਲਾਂ ਇਮੀਗ੍ਰੇਸ਼ਨ ਟੀਚਿਆਂ ਵਿੱਚ ਵੱਡੀ ਕਟੌਤੀ ਕੀਤੀ। Express Entry ਸਿਸਟਮ ਵਿੱਚ ਵੀ ਵੱਡੇ ਬਦਲਾਅ। ਕੁਝ ਜਿੱਤ ਰਹੇ ਨੇ, ਪਰ ਕਈ ਹਾਰ ਰਹੇ ਨੇ। ਅੰਤ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਬਦਲਾਅ ਤੁਹਾਡੇ ਪਰਮਨੈਂਟ ਰੈਜ਼ੀਡੈਂਸੀ ਦੇ ਮੌਕਿਆਂ ਨੂੰ ਕਿਵੇਂ ਪ੍ਰਭਾਵਿਤ ਕਰਨਗੇ। ਆਓ ਸਫ਼ਰ ਸ਼ੁਰੂ ਕਰੀਏ। ਪਹਿਲਾਂ ਗੱਲ ਕਰਦੇ ਹਾਂ ਨਿਰਮਾਣ ਕਰਮਚਾਰੀਆਂ ਲਈ ਨਵੇਂ ਪਰਮਨੈਂਟ ਰੈਜ਼ੀਡੈਂਸੀ ਰਾਹ ਦੀ। ਕੈਨੇਡਾ ਦੀ ਸਰਕਾਰ ਨੇ ਹੁਣ ਛੇ ਹਜ਼ਾਰ ਬਿਨਾਂ ਸਟੇਟਸ ਵਾਲੇ ਨਿਰਮਾਣ ਕਰਮਚਾਰੀਆਂ ਨੂੰ ਪਰਮਨੈਂਟ ਰੈਜ਼ੀਡੈਂਸੀ ਦੇਣ ਦਾ ਐਲਾਨ ਕੀਤਾ। ਇਹ ਪਹਿਲਾਂ ਸਿਰਫ ਟੋਰਾਂਟੋ ਤੱਕ ਸੀਮਤ ਸੀ, ਪਰ ਹੁਣ ਪੂਰੇ ਦੇਸ਼ ਵਿੱਚ ਲਾਗੂ ਹੋਵੇਗਾ। ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਹਾਊਸਿੰਗ ਸੰਕਟ ਨੂੰ ਹੱਲ ਕਰਨ ਲਈ। ਪਰ ਸਵਾਲ ਇਹ ਹੈ ਕਿ ਸਿਰਫ ਨਿਰਮਾਣ ਸੈਕਟਰ ਹੀ ਮਹੱਤਵਪੂਰਨ ਹੈ? ਇਸ ਫੈਸਲੇ ਦੇ ਪਿੱਛੇ ਚੋਣਾਂ ਦੀ ਤਿਆਰੀ ਵੀ ਦਿਖਾਈ ਦਿੰਦੀ ਹੈ। ਕੀ ਸਰਕਾਰ ਸਿਰਫ ਵੋਟਾਂ ਲਈ ਅਜਿਹੇ ਫੈਸਲੇ ਲੈ ਰਹੀ ਹੈ? ਅੱਗੇ ਵਧਦੇ ਹਾਂ ਅਤੇ ਗੱਲ ਕਰਦੇ ਹਾਂ ਜ਼ਰੂਰੀ ਸੈਕਟਰਾਂ ਦੀ ਅਣਦੇਖੀ ਬਾਰੇ। ਨਿਰਮਾਣ ਸੈਕਟਰ ਨੂੰ ਮਹੱਤਵ ਦਿੱਤਾ ਜਾ ਰਿਹਾ, ਪਰ ਦੇਖਭਾਲ ਕਰਨ ਵਾਲੇ, ਘਰੇਲੂ ਕਰਮਚਾਰੀ ਅਤੇ ਖੇਤੀਬਾੜੀ ਮਜ਼ਦੂਰ ਅਜੇ ਵੀ ਅਣਗੌਲੇ। ਇਹ ਸੈਕਟਰ ਵੀ ਕੈਨੇਡਾ ਦੀ ਅਰਥ ਵਿਵਸਥਾ ਲਈ ਬਹੁਤ ਜ਼ਰੂਰੀ ਨੇ। ਫਿਰ ਵੀ ਇਨ੍ਹਾਂ ਵਰਕਰਾਂ ਨੂੰ ਨਾ ਕੋਈ ਸਟੇਟਸ ਮਿਲ ਰਿਹਾ, ਨਾ ਹੀ ਪਰਮਨੈਂਟ ਰੈਜ਼ੀਡੈਂਸੀ ਦਾ ਸਪਸ਼ਟ ਰਾਹ। ਕਈ ਮਾਹਿਰ ਕਹਿੰਦੇ ਨੇ ਕਿ ਇਹ ਸਿਸਟਮ ਵਿੱਚ ਪੱਖਪਾਤ ਦੀ ਨਿਸ਼ਾਨੀ। ਲੱਖਾਂ ਵਰਕਰ ਜੋ ਦਿਨ ਰਾਤ ਮਿਹਨਤ ਕਰਦੇ ਨੇ, ਅਜੇ ਵੀ ਅਨਿਸ਼ਚਿਤਤਾ ਵਿੱਚ ਜੀ ਰਹੇ ਨੇ। ਕੀ ਸਰਕਾਰ ਇਹਨਾਂ ਦੀ ਸੁਣਵਾਈ ਕਰੇਗੀ? ਹੁਣ ਗੱਲ ਕਰੀਏ ਚੋਣਾਂ ਤੋਂ ਪਹਿਲਾਂ ਇਮੀਗ੍ਰੇਸ਼ਨ ਟੀਚਿਆਂ ਵਿੱਚ ਕਟੌਤੀ ਦੀ। ਸਰਕਾਰ ਨੇ ਪਰਮਨੈਂਟ ਰੈਜ਼ੀਡੈਂਸੀ ਦੇ ਟੀਚੇ ਨੂੰ ਪੰਜ ਲੱਖ ਤੋਂ ਘਟਾ ਕੇ ਤਿੰਨ ਲੱਖ ਪਚਾਸੀ ਹਜ਼ਾਰ ਕਰ ਦਿੱਤਾ। ਇਸ ਦੇ ਨਾਲ ਵਿਦਿਆਰਥੀਆਂ ਅਤੇ ਵਰਕਰਾਂ ਦੀ ਗਿਣਤੀ ਵੀ ਘਟਾਈ ਜਾ ਰਹੀ। ਪੰਜ ਮਿਲੀਅਨ ਅਸਥਾਈ ਪਰਮਿਟ ਖਤਮ ਹੋਣ ਵਾਲੇ ਨੇ। ਇਸ ਨਾਲ ਲੱਖਾਂ ਲੋਕਾਂ ਦੇ ਜਾਣ ਦਾ ਡਰ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਕਟੌਤੀ ਹਾਊਸਿੰਗ ਅਤੇ ਸਿਹਤ ਸੇਵਾਵਾਂ ਤੇ ਦਬਾਅ ਘਟਾਉਣ ਲਈ। ਪਰ ਸਵਾਲ ਹੈ ਕਿ ਇਹ ਸਿਰਫ ਚੋਣਾਂ ਜਿੱਤਣ ਦੀ ਰਣਨੀਤੀ ਹੈ? ਅੱਗੇ ਵਧੀਏ ਅਤੇ Express Entry ਸਿਸਟਮ ਦੇ ਬਦਲਾਅ ਬਾਰੇ ਗੱਲ ਕਰੀਏ। ਇਸ ਸਿਸਟਮ ਵਿੱਚ ਹੁਣ ਸਿਹਤ ਸੈਕਟਰ ਅਤੇ ਟ੍ਰੇਡਸ ਨੂੰ ਪਹਿਲ ਦਿੱਤੀ ਜਾ ਰਹੀ, ਪਰ STEM sector ਜਿਵੇਂ ਸਾਫਟਵੇਅਰ ਇੰਜੀਨੀਅਰ ਅਤੇ ਡੇਟਾ ਸਾਇੰਟਿਸਟ ਹੀ ਨੂੰ ਹਟਾ ਦਿੱਤਾ। ਇਹ ਬਦਲਾਅ ਦਿਖਾਉਂਦੇ ਨੇ ਕਿ ਸਰਕਾਰ ਦਾ ਫੋਕਸ ਹੁਣ ਸਥਾਨਕ ਮੰਗਾਂ ਤੇ ਹੈ, ਨਾ ਕਿ ਪ੍ਰਵਾਸੀਆਂ ਦੇ ਸੁਪਨਿਆਂ ਤੇ। ਜੋ ਲੋਕ STEM ਵਿੱਚ ਕੰਮ ਕਰਦੇ ਨੇ, ਉਹਨਾਂ ਲਈ ਰਾਹ ਹੁਣ ਮੁਸ਼ਕਲ, ਪਰ ਸਿਹਤ ਅਤੇ ਟ੍ਰੇਡਸ ਵਿੱਚ ਕੰਮ ਕਰਨ ਵਾਲਿਆਂ ਲਈ ਨਵੇਂ ਮੌਕੇ। ਕੀ ਤੁਸੀਂ ਇਹਨਾਂ ਵਿੱਚੋਂ ਕਿਸੇ ਸੈਕਟਰ ਵਿੱਚ ਹੋ? ਅੰਤ ਵਿੱਚ ਅਸੀਂ ਇਸ ਸਾਰੇ ਪਲਾਨ ਦਾ ਨਤੀਜਾ ਵੇਖਦੇ ਹਾਂ। ਕੈਨੇਡਾ ਦਾ ਇਮੀਗ੍ਰੇਸ਼ਨ ਪਲਾਨ ਹੁਣ ਸਾਰਿਆਂ ਨੂੰ ਸੱਦਣ ਵਾਲਾ ਨਹੀਂ, ਇਹ ਸਟ੍ਰੈਟੇਜਿਕ ਹੈ ਜੋ ਸਿਰਫ ਖਾਸ ਸੈਕਟਰਾਂ ਨੂੰ ਮਹੱਤਵ ਦਿੰਦਾ। ਚੋਣਾਂ ਨੇੜੇ ਹਨ ਅਤੇ ਲੱਖਾਂ ਲੋਕਾਂ ਦਾ ਭਵਿੱਖ ਸੰਸਦ ਵਿੱਚ ਤੈਅ ਹੋ ਰਿਹਾ। ਕੁਝ ਲਈ ਸੁਪਨੇ ਸੱਚ ਹੋਣਗੇ, ਪਰ ਕਈ ਅਜੇ ਵੀ ਉਡੀਕ ਵਿੱਚ। ਇਹ ਬਦਲਾਅ ਕੈਨੇਡਾ ਦੇ ਇਮੀਗ੍ਰੇਸ਼ਨ ਦੇ ਭਵਿੱਖ ਨੂੰ ਕਿਵੇਂ ਬਦਲਣਗੇ? ਅਸੀਂ ਆਪਣੀ ਵੀਡੀਓ ਦੇ ਅੰਤ ਤੱਕ ਪਹੁੰਚ ਗਏ। ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਆਪਣੇ ਵਿਚਾਰ ਸਾਂਝੇ ਕਰੋ। ਅਜਿਹੀਆਂ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੇ ਨਾਲ ਜੁੜੇ ਰਹੋ।